ਦਲਜੀਤ ਸਿੰਘ, ਪਿੰਡ ਬਡਿਆਲ ਦਾ ਸਰਪੰਚ ਆ ਮੈਂ। ਤੇ ਸਵੇਰੇ ਮੈਨੂੰ 6 ਕੁ ਵਜੇ ਕਾਲ ਆਈ ਸੀਗੀ, 6:15 ਵਜੇ ਵੀ ਨਹਿਰ ਟੁੱਟ ਗਈ ਆ। ਤਾਂ ਅਸੀਂ 10-15 ਮਿੰਟਾਂ 'ਚ ਉੱਠ ਕੇ ਤੇ ਇੱਥੇ ਪਹੁੰਚੇ ਆ, ਕੇ ਦੇਖਿਆ ਆ, ਮਤਲਬ ਤਕਰੀਬਨ 15 ਤੋਂ 20 ਏਕੜ 'ਚ ਪਾਣੀ ਫਿਰ ਗਿਆ ਹੁਣ ਤੱਕ। ਤੇ ਜਦੋਂ ਆ ਕੇ ਦੇਖਿਆ ਤੇ ਉਹ ਜਿਹੜੇ ਨਹਿਰ ਦੇ ਮੇਟ ਆ, ਉਹਨਾਂ ਦੇ ਬੰਦੇ ਕੋਈ ਚਾਰ ਵੈਸੇ ਲੱਗੇ ਹੋਏ ਸੀ ਦੇਖ ਰੇਖ ਹੇਠ, ਪਰ ਉਹ ਧੁੰਦ ਜ਼ਿਆਦਾ ਹੋਣ ਕਰਕੇ, ਮੌਸਮ ਨਾ ਠੀਕ ਹੋਣ ਕਰਕੇ ਇਸ ਚੀਜ਼ 'ਚ ਥੋੜ੍ਹੀ ਜਿਹੀ ਦੇਰੀ ਹੋ ਗਈ ਆ। ਤੇ ਬਾਕੀ ਅਸੀਂ ਜਦੋਂ ਆ ਕੇ ਦੇਖਿਆ ਤੇ ਆਪ ਇੱਧਰ ਉੱਧਰ ਗੁਰਦੁਆਰੇ ਅਨਾਉਂਸਮੈਂਟ ਵੀ ਕਰਵਾਈ ਆ ਵੀ ਚਲੋ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ, ਪਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਇਹ ਹਜੇ ਤੱਕ ਸੂਤ ਨਹੀਂ ਆਇਆ। ਹੁਣ ਲੇਬਰ ਕੁਛ ਨਰੇਗਾ ਦੀ ਨਹਿਰੀ ਵਿਭਾਗ ਵਾਲਿਆਂ ਨੇ ਭੇਜੀ ਆ, ਉਹ ਬੋਰੇ ਬਾਰੇ ਭਰਨ ਡਏ ਆ। ਤੇ ਦੇਖੋ ਜਿੰਨਾ ਕੋਸ਼ਿਸ਼ ਕਰਦੇ, ਵੈਸੇ ਹਜੇ ਤੱਕ ਤਾਂ ਮਸ਼ੀਨ ਮਸ਼ੂਨ ਦਾ ਵੀ ਕੋਈ ਪ੍ਰਬੰਧ ਨਹੀਂ ਹੋਇਆ। ਜੇ ਆ ਜਾਂਦਾ ਚਲੋ ਕੁਛ ਹੁਣ ਫਰਕ ਪੈ ਜਾਂਦਾ। ਨਹਿਰ ਟੁੱਟਣ ਦਾ ਕਾਰਨ ਥੋੜ੍ਹੀ ਜਿਹੀ ਇਹਦੀ ਮੇਨਟੇਨੈਂਸ ਕਹਿ ਸਕਦੇ ਹਾਂ ਵੀ ਥੋੜ੍ਹੀ ਬਹੁਤੀ ਹੁੰਦੀ ਰਵੇ ਤੇ ਨਾ ਹੋਵੇ। ਇਹ ਪਾਣੀ ਸਵੇਰੇ ਆ ਗਿਆ ਜਿੱਦਾਂ ਜ਼ਿਆਦਾ, ਤੇ ਉਹ ਜਿਹੜਾ ਮੋਹਰੇ ਕੂੜਾ ਕਰਕਟ ਵਿੱਚ ਹੋਣਾ ਆ, ਉਹ ਸਫਾਈ ਨਹੀਂ ਹੋਈ, ਡੱਫ ਲੱਗਣ ਨਾਲ ਮੇਰਾ ਖਿਆਲ ਪਾਣੀ ਜਿੱਥੋਂ ਕਿਤੇ ਵੀਕ ਸੀਗੀ, ਕੁਛ ਪਹਿਲਾਂ ਟੁੱਟੀ ਸੀਗੀ, ਉਹਨੂੰ ਚੰਗੀ ਤਰ੍ਹਾਂ ਸੁਧਾਰ ਨਹੀਂ ਕੀਤਾ ਗਿਆ। ਅਗਰ ਉਹ ਚੰਗੀ ਤਰ੍ਹਾਂ ਸੁਧਾਰ ਹੁੰਦਾ ਤੇ ਇੱਥੋਂ ਨਾ ਟੁੱਟਦੀ ਦੁਬਾਰਾ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਜੇ ਹੋ ਸਕੇ ਤਾਂ ਜਿਹੜੇ ਇਹਨਾਂ ਦਾ ਨੁਕਸਾਨ ਹੋਇਆ ਇਹਨੂੰ ਮੁਆਵਜ਼ਾ ਵੀ ਮਿਲ ਜਾਵੇ ਤੇ ਇਹ ਨਹਿਰ ਹੁਣ ਵੀ ਮੈਂ ਤਾਂ ਕਹਿੰਦਾ ਗੰਢ ਦੇਣ ਆ ਗਏ, ਹਜੇ ਵੀ ਅੱਗੇ ਤੋਂ ਨਾ ਹੋਰ ਨੁਕਸਾਨ ਹੋਵੇ, ਨਹੀਂ ਤੇ ਵਾਧਾ ਵਾਧਾ ਹੋਰ ਸਾਡੇ ਪਿੰਡ ਤੱਕ ਪਾਣੀ ਚਲੇ ਜਾਣਾ ਇਹ ਹੋਰ 2 ਘੰਟੇ ਤੱਕ। ਨਹੀਂ, ਹਜੇ ਜ਼ਿਲ੍ਹਾ ਪ੍ਰਸ਼ਾਸਨ ਦਾ ਨੁਮਾਇੰਦਾ ਕੋਈ ਨਹੀਂ ਆਇਆ। ਉਹਨਾਂ ਨੂੰ ਫੋਨ ਫਾਨ ਕੀਤੇ ਆ ਸਾਰਿਆਂ ਨੇ, ਆ ਲੋਕਲ ਜ਼ਿਮੀਂਦਾਰਾਂ ਨੇ ਤੇ ਜਿਹੜੇ ਉਹਨਾਂ ਦੇ ਮੇਟ ਉਹਨਾਂ ਨੇ ਵੀ ਕੀਤੇ ਆ, ਉਹਨਾਂ ਨੇ ਹਜੇ ਤੱਕ ਤਾਂ ਇੱਥੇ ਕੋਈ ਨਹੀਂ ਪਹੁੰਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੁਲਦੀਪ ਸਿੰਘ, ਪਿੰਡ ਕੇਸਰਪੁਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਮੀਤ ਪ੍ਰਧਾਨ, ਜ਼ਿਲ੍ਹਾ ਸੁਲਤਾਨਪੁਰ ਏਰੀਏ ਦਾ। ਇਹ ਜੀ ਜਿੱਥੋਂ ਅੱਜ ਡਰੇਨ ਟੁੱਟੀ ਆ, ਤਕਰੀਬਨ ਅੱਜ ਤੋਂ ਮਹੀਨਾ ਕੁ ਪਹਿਲਾਂ ਵੀ ਡਰੇਨ ਇੱਥੋਂ ਹੀ ਟੁੱਟੀ ਸੀਗੀ। ਤੇ ਜਦੋਂ ਅਸੀਂ ਆਪਣੇ ਸੀਨੀਅਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲ ਕਰਨ ਗਏ ਸੀ ਜਲੰਧਰ, ਛਠ ਪੂਜਾ ਤੇ ਇਹਨਾਂ ਨੇ ਉਦੋਂ ਵੀ ਪਾਣੀ ਛੱਡਿਆ ਸੀ ਤੇ ਉਦੋਂ ਵੀ ਇਸੇ ਹੀ ਥਾਂ ਤੇ ਤਕਰੀਬਨ 15 ਕੁ ਕਿੱਲੇ ਆਲੂਆਂ ਦੇ ਡੁੱਬ ਗਏ ਸੀ। ਇਸ ਕਿਸਾਨ ਨੇ ਵਿਚਾਰੇ ਨੇ ਵਾਹ ਕੇ ਦੁਬਾਰਾ ਫਿਰ ਆਲੂ ਇੱਥੇ ਬੀਜੇ ਸੀ, ਜੋ ਅੱਜ ਤੁਸੀਂ ਦੇਖ ਰਹੇ ਕਿ ਹੁਣ ਫਿਰ ਹਾਲਾਤ ਉਹੀ ਹੋ ਗਏ ਆ। ਤੇ ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਅਧਿਕਾਰੀਆਂ ਨੇ ਕਿ ਸਾਨੂੰ ਵੀ ਉੱਪਰੋਂ ਫੋਰਸ ਕਰਦੇ ਕਿ ਪਾਣੀ ਛੱਡੋ, ਪਾਣੀ ਛੱਡੋ। ਪ੍ਰਸ਼ਾਸਨ ਨੂੰ ਇਸ ਗੱਲ ਬਾਰੇ ਪਤਾ ਹੋਣਾ ਚਾਹੀਦਾ ਕਿ ਇਸ ਵਕਤ ਆਲੂਆਂ ਦੀ ਫਸਲ ਆ, ਇਹਦੇ ਤੇ ਜ਼ਿਆਦਾ ਪਾਣੀ ਦੀ ਖਪਤ ਨਹੀਂ ਹੈ। ਜਦੋਂ ਝੋਨੇ ਦੀ ਫਸਲ ਹੁੰਦੀ ਆ, ਸਾਨੂੰ ਲੋੜ ਹੁੰਦੀ ਆ, ਉਦੋਂ ਅਸੀਂ ਇੰਨਾ ਪਾਣੀ ਕਦੇ ਵੀ ਆਇਆ ਨਹੀਂ ਦੇਖਿਆ। ਪਰ ਬਿਨਾਂ ਲੋੜ ਤੋਂ ਇੰਨਾ ਪਾਣੀ ਜਿਹੜਾ ਛੱਡਿਆ ਜਾਂਦਾ ਹੈ, ਬਿਲਕੁਲ ਗਲਤ ਆ। ਤੇ ਪ੍ਰਸ਼ਾਸਨ ਇਹ ਗੱਲ ਕਹਿ ਕੇ ਪੱਲਾ ਝਾੜ ਦਿੰਦਾ ਕਿ ਸਾਨੂੰ ਜੀ ਉੱਪਰੋਂ ਵੱਡੇ ਆਫੀਸਰਾਂ ਦੇ ਫੋਨ ਆ ਜਾਂਦੇ ਆ ਕਿ ਤੁਸੀਂ ਪਾਣੀ ਛੱਡੋ ਜੀ, ਪਾਣੀ ਛੱਡੋ ਜੀ, ਤੇ ਮੋਹਰੇ ਨਿਕਾਸ ਨਹੀਂ ਹੁੰਦਾ ਪਾਣੀ ਦਾ, ਇਸ ਕਰਕੇ ਅਸੀਂ ਵੀ ਮਜਬੂਰ ਹੁੰਨੇ, ਅਸੀਂ ਪਾਣੀ ਛੱਡ ਦਿੰਨੇ ਆ। ਸਾਨੂੰ ਦੱਸਿਆ ਜਾਵੇ ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਨੂੰ ਡਿਕਲੇਅਰ ਕੀਤਾ ਜਾਵੇ ਕਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਆ ਜਿਹੜਾ ਬਾਰ-ਬਾਰ ਫੋਨ ਕਰਕੇ ਕਹੀ ਜਾਂਦਾ ਕਿ ਪਾਣੀ ਛੱਡੋ, ਕਿਉਂਕਿ ਮੋਹਰੇ ਕਿਸਾਨ ਦਾ ਕਿਤੇ ਨਿਕਾਸ ਨਹੀਂ ਪਾਣੀ ਦਾ, ਕਿੱਥੇ ਜਾਊਗਾ? ਔਰ ਇਦੂੰ ਅੱਗੇ ਜਾ ਕੇ ਤੁਸੀਂ ਦੇਖੋ ਕਿ ਨਹਿਰ ਕਾਫੀ ਹਜੇ ਕੱਚੀ ਪਈ ਆ, ਹਜੇ ਪੂਰੀ ਨਹਿਰ ਇਹ ਪੱਕੀ ਵੀ ਨਹੀਂ ਬਣੀ। ਉਹਨਾਂ ਦੀ ਮੰਗ ਸੀਗੀ, ਜੇ ਦੋ ਕਿਸਾਨਾਂ ਦੀ ਮੰਗ ਆ ਤੇ 100 ਕਿਸਾਨ ਅੱਗੇ ਡੁੱਬ ਰਿਹਾ, ਇਸ ਬਾਰੇ ਵੀ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ।
ਕਿ ਇੱਕ ਦੋ ਕਿਸਾਨਾਂ ਦੇ ਖਾਤਰ ਘੱਟੋ ਘੱਟ ਅਸੀਂ 100 ਕਿਸਾਨ ਨੂੰ ਪਰੇਸ਼ਾਨ ਕਰ ਰਹੇ ਹਾਂ। ਇਹ ਤਾਂ ਕੋਈ ਤੁਕ ਨਹੀਂ ਬਣਦੀ ਨਾ ਕਿ ਦੋ ਕਿਸਾਨਾਂ ਨੇ ਫੋਨ ਕਰਤਾ ਤੇ ਪਾਣੀ ਛੱਡ ਦਿੱਤਾ ਜਾਵੇ, ਮੋਹਰੇ ਜਿਹੜਾ ਮਰਜ਼ੀ ਡੁੱਬੀ ਜਾਵੇ। ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਜਦੋਂ ਸਾਨੂੰ ਲੋੜ ਆ ਪਾਣੀ ਦੀ, ਉਦੋਂ ਪਾਣੀ ਪ੍ਰੋਪਰ ਛੱਡਿਆ ਜਾਵੇ। ਜਿਹੜੀ ਨਹਿਰ ਬਣਾਈ ਆ, ਇਹ ਤੇ ਆਪਣੇ ਅਧਿਕਾਰੀ ਰੱਖੇ ਜਾਣ, ਜਿੱਥੋਂ ਨਹਿਰ ਇਹ ਕਮਜ਼ੋਰ ਆ, ਜਿੱਥੋਂ ਟੁੱਟਣ ਦਾ ਖਦਸ਼ਾ ਆ, ਉੱਥੋਂ ਉਹਨੂੰ ਰਿਪੇਅਰ ਕੀਤਾ ਜਾਵੇ, ਕਿਉਂਕਿ ਇੱਕ ਵਾਰੀ ਬਣਾਤੀ ਇਹ ਸਾਰੀ ਉਮਰ ਤੇ ਚੱਲਣੀ ਨਹੀਂ। ਕਿਤੇ ਉਹ ਇਹਦੀ ਚੂਹੇ ਦੀ ਡੁੱਡ ਪੈ ਜਾਂਦੀ ਹੈ, ਉੱਥੋਂ ਕਰੈਕ ਹੋ ਜਾਂਦੀ ਆ, ਕਿੱਥੋਂ ਮਾਰੀਆਂ ਸਲੈਬਾਂ ਉੱਥੋਂ ਕਰੈਕ ਹੋ ਜਾਂਦੀ ਆ, ਉੱਥੋਂ ਟੁੱਟ ਜਾਂਦੀ ਦੁਬਾਰਾ। ਉਹਨੂੰ ਰਿਪੇਅਰ ਤਾਂ ਕਰਨਾ ਹੀ ਪਊਗਾ ਨਾ।